ਲਓ ਵੀ, ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਦਾ ਬਲੌਗ ਆਪਾਂ ਸਵੇਰੇ ਸਵੇਰੇ ਮੋਟਰ ਤੋਂ ਲੱਗਿਆ ਸ਼ੁਰੂ ਕਰਨ। ਭਰਨਾ ਸੀ ਕਿੱਲਾ ਪਾਣੀ ਲਾਉਣਾ, ਜਿਹੜਾ ਕੱਲ੍ਹ ਵਾਹਿਆ ਸੀਗਾ, ਉਹਨੂੰ ਅੱਜ ਸਿੰਜ ਕੇ ਫਿਰ ਉਹ 'ਚ ਬਾਜਰਾ ਬੂਜਰਾ ਬੀਜੀਏ। ਉਹ ਬਹੁਮਿਆਂ ਕੋਲੇ ਕਿਸੇ ਨੇ ਅੱਗ ਲਾਈ ਹੋਈ ਆ। ਜੇ ਉਹ ਵੀਡੀਓ ਦਿਖਾਉਣਾ ਮੈਂ, ਨਹੀਂ ਆਉਣੀ, ਦੂਰ ਆ। ਪੁਰਾ ਵੀ ਤੇਜ਼ ਚੱਲਦਾ। ਮੋਟਰਾਂ ਦੋਏ ਚਲਾਤੀਆਂ, ਹੁਣ ਛੇਤੀ ਭਰ ਜੂ। ਬੱਦਲਵਾਈ ਵੀ ਪੂਰੀ ਹੋਈ ਹੋਈ ਆ। ਚਲ ਜੇ ਮੀਂਹ ਵੀ ਪੈ ਜੂ ਕੋਈ ਗੱਲ ਨਹੀਂ, ਪਰ ਰੱਬ 5-7 ਦਿਨ ਦੇ ਦੇਵੇ ਹੁਣ। ਹਫ਼ਤੇ ਦੇ ਵਿੱਚ ਸਭ ਤੂੜੀਆਂ ਤਾੜੀਆਂ ਬਣ ਜਾਣਗੀਆਂ। ਇੱਕ ਹਫ਼ਤਾ ਦੇ ਦੇਵੇ ਰੱਬ ਬਸ। ਅੱਜ ਸਾਡੇ ਬੈਲੀ ਨੇ ਪ੍ਰਿੰਡ ਲੜਾ ਲਈ। ਬਾਅਦ ਚ ਦਿਖਾਊਂ, ਅੱਖ ਸੁੱਜੀ ਤਾਂ ਹੈ ਨਹੀਂ ਬਾਈ, ਹੁਣ ਆਰਾਮ ਨਾਲ ਸੌਂ ਗਿਆ ਲਾ ਕੇ ਦਵਾਈ ਜੀ। ਲੜੀ ਵੀ ਅੱਖ ਦੇ ਥੱਲੇ ਆ।
ਸਹੀ ਗੱਲ।
ਲਓ ਵੀ ਮਿੱਤਰੋ, ਅਸੀਂ ਵੱਢ ਲਈ ਸੌਂਫ। ਆ ਕਰਮਾ ਵੀ ਨੇ ਵੱਢ ਲਈ, ਹੁਣ ਇਹਨੂੰ ਲੱਗਿਆ ਸਾਫ਼ ਜੀ ਕਰਨ। ਪਰ ਇੱਕ ਚੀਜ਼ ਦੱਸਿਓ ਮੈਨੂੰ ਮੇਰਾ ਵੀਰ, ਜੇ ਕਿਸੇ ਨੂੰ ਇਹਦੀ ਨੌਲੇਜ ਹੋਊ ਵੀ ਯਾਰ ਸਾਡੀ ਸੌਂਫ ਹਰੀ ਹਰੀ ਨਹੀਂ ਹੈਗੀ ਯਾਰ। ਅਸੀਂ ਕੱਚੀ ਵੱਢ ਲਈ ਕਿ ਕੀ ਆ, ਕਿ ਅਸੀਂ ਬਾਹਲੀ ਪਕਾ ਲਈ ਇਹ? ਮੈਨੂੰ ਜੇ ਕਿਸੇ ਨੂੰ ਹੋਵੇ ਨੌਲੇਜ ਦੱਸਿਓ। ਅਸੀਂ ਐਤਕੀ ਚਾਅ ਨਾਲ ਬੀਜੀ ਬਹੁਤ ਵਧੀਆ ਸੀ ਇਹ ਵੱਟਾਂ ਤੇ ਯਾਰ, ਸਾਨੂੰ ਹੁਣ 605 ਜਾਂ ਚਲੋ ਇਹ ਤਾਂ ਨੈਚੁਰਲ ਆ, ਓਰੀਜਨਲ ਆ, ਸਾਡੇ ਹੱਥੀਂ ਪਾਲੀ ਹੋਈ ਆ। ਵੀ ਜਿਹੜੀ ਆਪਾਂ ਬਾਹਰੋਂ ਸੌਂਫ ਲੈਂਦੇ ਉਹ ਹਰੀ ਪਈ ਹੁੰਦੀ ਆ, ਵੀ ਉਹ ਤੇ ਰੰਗ ਰੁੰਗ ਲਾਇਆ ਹੁੰਦਾ, ਕੀ ਚੱਕਰ ਹੁੰਦਾ? ਜੇ ਕਿਸੇ ਨੇ ਹੋਰ ਨੇ ਬੀਜਿਆ ਤਾਂ ਵੀਡੀਓ ਕਰਿਓ ਸ਼ੇਅਰ ਮੇਰੇ ਨਾਲ। ਦਾਣਾ ਬਹੁਤ ਵਧੀਆ, ਸਮੈਲ ਪੂਰੀ ਆ, ਪਰ ਰੰਗ ਨਹੀਂ ਉਹ। ਆਹੀ ਹਰਾ ਬੰਨਾ ਵੱਟ ਤੇ ਲਾਈ ਹੋਈ ਸੀ ਬਰਸਨ ਵਾਲੀ ਚ। ਟੇਸਟ ਪੂਰਾ ਸੌਂਫ ਦਾ ਵਧੀਆ। ਦੱਸਿਓ ਮੇਰਾ ਵੀਰ ਜੇ ਕਿਸੇ ਨੂੰ ਹੋਵੇ ਨੌਲੇਜ ਇਹਦੇ ਬਾਰੇ। ਆ ਸਾਡੇ ਗਵਾਂਢੀ ਦੇ ਵੀ ਚੱਲਦੀ ਆ ਤੂੜੀ ਵਾਲੀ ਮਸ਼ੀਨ, ਸਰਦਾਰ ਜਰਨੈਲ ਸਿੰਘ ਜੈਲੇ ਵਾਲੀ, ਜਰਨੈਲ ਸਿੰਘ ਜੈਲੂ ਦੇ ਚੱਲਦੀ ਆ। ਨਹਾਣਾ ਡਰਾਈਵਰ ਲੱਗਦਾ ਮੈਨੂੰ। ਨਾ ਨਾ, ਨਹਾਣਾ ਪਰਨਾ ਉਹਦੇ ਵਾਲਾ ਹੀ ਲੱਗਦਾ। ਰੱਜ ਗਏ ਨੇ।
ਹੁਣ ਦਿਖਾ ਦੇ ਯਾਰ, ਐਂ ਕਿਉਂ ਕਰਦਾ? ਮਾੜਾ ਸਮਾਰ ਕੇ ਦਿਖਾ ਦੇ, ਸਾਰਿਆਂ ਨੂੰ ਪਤਾ ਤਾਂ ਲੱਗ ਜੂ ਵੀ ਕਿੰਨਾ ਘਿਓ ਖਾਧਾ। ਪ੍ਰਿੰਡ ਲੜ ਗਈ ਯਾਰ ਅੱਜ ਇਹਦੇ ਸਾਡੇ, ਮੇਰੇ ਕੁਤਰੂ ਜੇ ਦੇ, ਮੇਰੇ ਕੁਕੜੂ ਦੇ ਪ੍ਰਿੰਡ ਲੜ ਗਈ। ਫਿਰ ਲੋਇਆ ਵੀ, ਫਿਰ ਸੁੱਤਾ ਵੀ। ਹਾਂ, ਰੋਇਆ ਨਹੀਂ ਆ ਕੇ ਫਿਰ ਸੌਂ ਗਿਆ, ਪਰ ਗੋਲੀ ਦਿੱਤੀ ਤੇ ਨੀਂਦ ਆ ਗਈ। ਉਹ ਸੌਂ ਉਸੇ ਸਾਈਡ ਨੂੰ ਗਿਆ ਤਾਂ ਸੋਜਾ ਵੱਧ ਗਿਆ। ਚੱਲ ਹੋ ਜਾਣਾ ਸਵੇਰ ਤੱਕ ਠੀਕ ਆ।
ਜੇ ਨਾ ਹੋਇਆ ਫਿਰ?
ਤੇਰੇ ਨਾਲ ਤਾਂ ਪਹਿਲੀ ਵਾਰ ਹੋਇਆ, ਮੇਰੇ ਨਾਲ ਹਰੇਕ ਸਾਲ ਹੁੰਦਾ। ਨਾਲੇ ਉਹ ਪ੍ਰੂਫ ਆਪਾਂ ਤੇਰੀ ਮੈਡਮ ਨੂੰ ਦਿਖਾ ਦਾਂਗੇ ਨਾ ਵੀ ਆਹ ਚੱਕਰ ਆ। ਮੇਰੇ ਨਾਲ ਹਰੇਕ ਸਾਲ ਹੁੰਦਾ, ਹਰੇਕ ਸਾਲ।
ਮੈਨੂੰ ਤਾਂ ਇਹ ਵੀ ਕੁਝ ਨਹੀਂ ਹੁੰਦਾ।
ਇਹਨੇ ਅੱਜ ਭਾਈ ਮੇਰੇ ਤੋਂ ਪਾਰਟੀ ਲੈਣੀ ਸੀ ਖੰਨੇ ਜਾ ਕੇ ਕਣਕ ਦੀ, ਮੈਂ ਢੋਲਾਂ ਭਰਾਇਆਂ ਦੀ। ਅੱਜ ਮੈਂ ਕਿਹਾ ਵੀ ਹੁਣ ਤੂੰ ਅੱਜ ਰਹਿਣ ਦੇ, ਘਿਓ ਅੱਜ ਤਾਂ ਪਹਿਲਾਂ ਹੀ ਵੱਧ ਖਾ ਲਿਆ, ਹੁਣ ਤੈਨੂੰ ਕੱਲ੍ਹ ਨੂੰ ਲੈ ਚੱਲੂੰ। ਕਿਹਦਾ ਆੜੀ ਆ। ਉਹਨਾਂ ਨੇ ਅੱਜ ਮੇਰੇ ਨਾਲ ਕਣਕ ਪਵਾਈ ਆ ਸਾਰੀ ਬਈ, ਸਾਰੀ ਕਣਕ ਸੀਗੀ 20-21 ਕੁਇੰਟਲ, ਸਾਰੀ ਤੋਲੀ ਆ ਅਸੀਂ। ਲਓ ਵੀ ਮਿੱਤਰੋ, ਸ਼ਾਮ ਦਾ ਟਾਈਮ ਆ, ਪੱਠੇ ਪੁੱਠੇ ਵੱਢ ਕੇ ਮੋਟਰ ਤੇ ਆਇਆ ਗੇੜਾ ਮਾਰਨ ਦੁਬਾਰੇ। ਮੌਸਮ 'ਚ ਪੂਰੀ ਗੜਬੜ, ਬੱਦਲਬਾਈ ਹੋਈ ਹੋਈ ਆ ਐਨ ਪੂਰੀ। ਉਹ ਕਿੱਲਾ ਤਾਂ ਕੱਲ੍ਹ ਭਰ ਆਇਆ ਸੀ ਸਵੇਰੇ, ਅੱਜ ਆਹ ਕੱਲ੍ਹ ਨੂੰ ਭਰ ਜੂਗਾ, ਇਹਨੂੰ ਛੱਡਿਆ ਹੋਇਆ। ਠੀਕ ਆ ਨਹੀਂ? ਅੱਜ ਖਾੜਾ ਵੀ ਭਰਤਾ ਸੀ ਸਵੇਰੇ ਜਵਾਨਾਂ ਦਾ, ਉਹਨਾਂ ਨੇ ਵੀ ਪੂਰੀ ਮਸਤੀ ਕਰੀ ਇਹਦੇ ਵਿੱਚ ਅੱਜ ਪੂਰੀ। ਜੇ ਵੀਡੀਓ ਬਣਾਈ ਹੋਊ ਦਿਖਾਵਾਂਗੇ ਤੁਹਾਨੂੰ, ਵਿੱਚ ਬਣਾਵਾਂਗੇ ਉਹਦੇ ਵੀ। ਮੌਸਮ ਪੂਰਾ ਬੱਦਲਬਾਈ ਵਾਲਾ। ਚਲੋ, ਚੱਲੇ ਆਂ ਹੁਣ ਪਿੰਡ ਨੂੰ, ਸ਼ਾਮ ਹੋ ਚੱਲੀ। ਡੇਅਰੀ ਦੁੱਧ ਪਾਉਣਾ ਸੀ, ਡੇਅਰੀ ਅਜੇ ਖੁੱਲ੍ਹੀ ਨਹੀਂ ਸੀ, ਮੈਂ ਚੱਲ ਮੋਟਰ ਤੇ ਗੇੜਾ ਮਾਰ ਆਈਏ।